ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManrajSidhuvlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਅੱਜ ਦਿਨ ਹੋ ਗਿਆ ਸ਼ੁੱਕਰਵਾਰ ਦਾ ਤੇ ਵਲੋਗ ਆਪਣਾ ਸ਼ੁਰੂ ਹੋ ਗਿਆ। ਦੁਪਹਿਰ ਦੇ ਢਾਈ ਵਜੇ ਦਾ ਟਾਈਮ ਹੈ। ਚਾਹ ਪਾਣੀ ਆਪਾਂ ਪੀ ਲਿਆ ਸੀਗਾ ਤੇ ਉਸ ਤੋਂ ਬਾਅਦ ਅੱਜ ਆਪਾਂ ਵਲੋਗ ਸ਼ੁਰੂ ਕੀਤਾ ਦੁਪਹਿਰ ਦੇ ਟਾਈਮ ਦੇ ਵਿੱਚ। ਤੇ ਅੱਜ ਦਿਨ ਜਿਹੜਾ ਬਹੁਤ ਵਧੀਆ ਬਣਿਆ ਹੋਇਆ, ਠੰਡਾ ਠੰਡਾ ਦਿਨ ਬਣਿਆ ਹੋਇਆ, ਬੱਦਲ ਬਣੇ ਹੋਏ ਆ ਜੀ। ਤੇ ਇਸ ਕਰਕੇ ਮੈਂ ਲੱਗ ਗਈ ਹਾਂ ਇਹ ਸਮਾਨ ਸੰਭਾਲਣ ਵਾਸਤੇ ਜੋ ਕਿ ਲਿਆਂਦਾ ਸੀਗਾ ਮੰਡੀਓਂ ਸਾਰਾ ਸੌਦਾ ਪੱਤਾ, ਕਿਉਂਕਿ ਜਿਹੜੀ ਮਿੱਠੇ ਵਾਲੀ ਚੀਜ਼ ਹੁੰਦੀ ਹੈ ਨਾ, ਉਹਦੀ ਸਮੈਲ ਨਾਲ ਹੀ ਕੀੜੇ ਕੀੜੀਆਂ ਬਹੁਤ ਲੱਗ ਜਾਂਦੇ ਆ ਕੇ। ਅੱਜ ਕੱਲ੍ਹ ਤਾਂ ਵੈਸੇ ਵੀ ਬੈੱਡ 'ਤੇ, ਚਾਦਰਾਂ 'ਤੇ, ਮੰਜੇ 'ਤੇ ਕੀੜੀਆਂ ਐਵੇਂ ਚੜ੍ਹਦੀਆਂ ਰਹਿੰਦੀਆਂ, ਚਾਹੇ ਕੋਈ ਚੀਜ਼ ਨਾ ਹੀ ਪਈ ਹੋਵੇ ਉੱਥੇ। ਅਤੇ ਇਸ ਕਰਕੇ ਮੈਂ ਸੋਚਿਆ, ਮੈਂ ਕਿਹਾ ਚਲੋ ਚਾਹ ਪਾਣੀ ਪੀਣ ਤੋਂ ਬਾਅਦ ਪਹਿਲਾਂ ਇਹ ਸਮਾਨ ਹੀ ਸੰਭਾਲ ਲੈਂਦੀ ਹਾਂ। ਅਤੇ ਅੱਜ ਵਾਲਾ ਵਲੋਗ ਤੁਸੀਂ ਪੂਰਾ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹੋ ਜਿਹਾ ਲੱਗਿਆ ਤੁਹਾਨੂੰ ਵਲੋਗ ਜੀ, ਕਿਉਂਕਿ ਤੁਹਾਡੇ ਕਮੈਂਟ ਆਪਾਂ ਨੂੰ ਬਹੁਤ ਵਧੀਆ ਲੱਗਦੇ ਆ। ਅਤੇ ਜਿਹੜਾ ਕੱਲ੍ਹ ਆਪਾਂ ਵਲੋਗ ਪਾਇਆ ਸੀ, ਉਸ 'ਤੇ ਅੱਜ ਬਹੁਤ ਹੀ ਪਿਆਰਾ ਪਿਆਰਾ ਜਿਹਾ ਕਮੈਂਟ ਆਇਆ ਨਕਸ਼ਦੀਪ ਆਈਡੀ ਤੋਂ। ਉਹਨਾਂ ਨੇ ਕਮੈਂਟ ਕੀਤਾ ਕਿ ਦੀਦੀ ਤੁਸ ਅਸੀਂ ਤੁਹਾਨੂੰ ਅੱਗੇ ਵਧਦੇ ਹੋਏ ਦੇਖਣਾ ਚਾਹੁੰਦੇ ਹਾਂ। ਬਹੁਤ ਦਿਲ ਨੂੰ ਛੂਹਣ ਵਾਲਾ ਜਿਹੜਾ ਕਮੈਂਟ ਤੁਹਾਡਾ, ਬਹੁਤ ਹੀ ਸੋਹਣਾ ਕਮੈਂਟ ਤੁਸੀਂ ਕੀਤਾ ਹੈ ਜੀ। ਅਤੇ ਹੋਣਾ ਵੀ ਐਂ ਹੀ ਚਾਹੀਦਾ ਵੀ ਜੇ ਕੋਈ ਮਿਹਨਤ ਕਰ ਰਿਹਾ ਆ ਤਾਂ ਆਪਾਂ ਨੂੰ ਉਹਦੀ ਸਪੋਰਟ ਕਰਨੀ ਚਾਹੀਦੀ, ਆਪਾਂ ਨੂੰ ਜਲਨ ਨਹੀਂ ਕਰਨੀ ਚਾਹੀਦੀ, ਕਿਸੇ ਨਾਲ ਵੀ ਜਲਸੀ ਨਹੀਂ ਕਰਨੀ ਚਾਹੀਦੀ ਗੀ, ਕਿਉਂਕਿ ਜਿਹੜਾ ਮਿਹਨਤ ਆ ਉਹਦਾ ਫਲ ਭਾਵੇਂ ਦੀ ਲੇਟ ਪੜੇ ਮਿਲਦਾ ਜ਼ਰੂਰ ਹੈ। ਅਤੇ ਮਿਹਨਤ ਕਰਨ ਵਾਲੇ ਬੰਦੇ ਦਾ ਰੱਬ ਵੀ ਸਾਥ ਜ਼ਰੂਰ ਦਿੰਦਾ ਆ, ਹੈ ਨਾ। ਸਫਲਤਾ ਕਦੇ ਨਾ ਕਦੇ ਜ਼ਰੂਰ ਮਿਲਦੀ ਆ। ਇਸ ਕਰਕੇ ਜੇ ਉਹ ਆਪਾਂ ਨੂੰ ਲੱਗਦਾ ਨਾ ਵੀ ਕੋਈ ਮਿਹਨਤ ਕਰਦਾ ਕਰ ਰਿਹਾ ਤਾਂ ਉਹਦੀ ਹਮੇਸ਼ਾ ਸਪੋਰਟ ਕਰਨੀ ਚਾਹੀਦੀ ਹੈ ਉਹਦੀ, ਉਹਨੂੰ ਨੈਗੇਟਿਵ ਪੁਆਇੰਟ ਨਹੀਂ ਉਹਦਾ ਲੈਣਾ ਚਾਹੀਦਾ, ਹਮੇਸ਼ਾ ਸਪੋਰਟ ਕਰਨੀ ਚਾਹੀਦੀ ਹੈ। ਇਸ ਨਾਲ ਕੀ ਹੁੰਦਾ ਹੈ, ਉਹਨੂੰ ਇੱਕ ਤਰ੍ਹਾਂ ਦਾ ਆਸਰਾ ਜਿਹਾ ਮਿਲ ਜਾਂਦਾ। ਅਤੇ ਮੈਨੂੰ ਇਸ ਕਮੈਂਟ ਨੇ ਬਹੁਤ ਹੀ ਵਧੀਆ ਲੱਗਿਆ, ਜਾਣੀ ਕਮੈਂਟ ਮੇਰੇ ਦਿਲ ਨੂੰ ਛੂਹ ਗਿਆ। Thank you ਤੁਹਾਡਾ ਦੀਦੀ ਬਹੁਤ ਬਹੁਤ ਵਧੀਆ ਜਿਹਾ ਕਮੈਂਟ ਕਰਨ ਵਾਸਤੇ। ਅਤੇ ਇੱਦਾਂ ਦੇ ਕਮੈਂਟ ਤੁਸੀਂ ਪਲੀਜ਼ ਜ਼ਰੂਰ ਕਰਿਆ ਕਰੋ ਸਾਰੇ, ਬਹੁਤ ਵਧੀਆ ਲੱਗਦਾ ਹੈ ਜੀ। ਅਤੇ ਹਾਂਜੀ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਤੁਹਾਡੀ ਸਭ ਦੀ ਆਪਾਂ ਨੂੰ ਸਪੋਰਟ ਦੀ ਬਹੁਤ ਜ਼ਰੂਰਤ ਹੈ। ਅਤੇ ਆਸ਼ਾ ਕਰਦੇ ਹਾਂ ਤੁਸੀਂ ਸਾਰੇ ਸਪੋਰਟ ਆਪਾਂ ਨੂੰ ਕਰੋਗੇ ਜੀ। ਅਤੇ ਹਾਂਜੀ, ਇੱਕ ਨਾ ਮੈਨੂੰ ਪ੍ਰੋਬਲਮ ਆ ਰਹੀ ਆ, ਹੋ ਸਕਦਾ ਵੀ ਤੁਸੀਂ ਉਸ ਨੂੰ ਸੋਲਵ ਕਰ ਦੋਗੇ, ਕਿਉਂਕਿ ਮੈਂ ਜੋ ਆਪਣੀ ਵੀਡੀਓਜ਼ ਹੈ, ਆਪਣੇ ਵਲੋਗ ਹੈ, ਐਡਿਟ ਕਰਦੀ ਹਾਂ ਮੈਂ ਵੀ ਐਨ ਐਪ ਤੋਂ। ਅਤੇ ਅੱਜ ਕੱਲ੍ਹ ਮੈਨੂੰ ਵੀ ਐਨ ਐਪ 'ਚ ਬੜੀ ਪ੍ਰੋਬਲਮ ਆ ਰਹੀ ਆ। ਵਧੀਆ ਐਡੀਟਿੰਗ ਚੱਲ ਰਹੀ ਸੀਗੀ, ਜਿੱਦਾਂ ਕਿ ਆਪਣਾ ਕਿਸੇ ਚੀਜ਼ 'ਤੇ ਹੱਥ ਸੈੱਟ ਹੋ ਜਾਂਦਾ ਹੈ ਨਾ, ਅਤੇ ਉਹ ਵਧੀਆ ਵੀ ਸੈੱਟ ਹੋ ਗਿਆ ਸੀਗਾ ਮੇਰਾ ਇਸ 'ਤੇ। ਅਤੇ ਪਰ ਹੁਣ ਮੈਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਮੇਰੀਆਂ ਵੀਡੀਓ ਜਿਹੜੀਆਂ ਐਡਿਟ ਨਹੀਂ ਹੋ ਪਾ ਰਹੀਆਂ ਇਹਦੇ ਵਿੱਚ। ਇਸ ਵਿੱਚ ਮੈਸੇਜ ਆ ਰਿਹਾ ਆ ਕਿ ਤੁਸੀਂ ਅਗਰ ਹੋਰ ਵੀਡੀਓਜ਼ ਇਹਦੇ ਵਿੱਚ ਐਡਿਟ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਢਾਈ ਸੌ ਰੁਪਈਆ ਜਿਹੜਾ ਆ ਉਹ ਮੰਥਲੀ ਪੇ ਕਰਨਾ ਪਊਗਾ। ਤਾਂ ਫਿਰ ਮੈਨੂੰ ਐ ਹੋ ਗਿਆ ਵੀ ਜੇ ਹਜੇ ਅਰਨਿੰਗ ਤਾਂ ਸ਼ੁਰੂ ਨਹੀਂ ਹੋਈ ਤਾਂ ਫਿਰ ਮੈਂ ਜੇ ਮੈਨੂੰ ਤਾਂ ਬਹੁਤ ਵੀ ਮਹਿੰਗੀ ਪੈ ਜੂਗੀ ਐਪ। ਅਤੇ ਮੈਨੂੰ ਜੋ ਵੀ ਆਪਣੇ ਪੁਰਾਣੇ ਵਲੋਗਰ ਹੈ ਹੈ ਨਾ, ਜੋ ਕਾਫੀ ਟਾਈਮ ਤੋਂ ਵਲੋਗਿੰਗ ਕਰ ਰਹੇ ਆ, ਜਿਨ੍ਹਾਂ ਦਾ ਚੈਨਲ ਜਿਹੜਾ ਮੋਨੀਟਾਈਜ਼ ਹੋ ਗਿਆ ਆ, ਅਤੇ ਪਲੀਜ਼ ਅਗਰ ਮੇਰੀ ਇਹ ਰਿਕੁਐਸਟ ਤੁਹਾਡੇ ਤੱਕ ਪਹੁੰਚਦੀ ਹੈ ਤਾਂ ਤੁਸੀਂ ਮੇਰੀ ਇਹ ਪ੍ਰੋਬਲਮ ਸੋਲਵ ਜ਼ਰੂਰ ਕਰਿਓ ਵੀ ਇਹ ਕੀ ਪ੍ਰੋਬਲਮ ਆ ਰਹੀ ਆ। ਦੇਖੋ, ਵੈਸੇ ਤਾਂ ਹੋਰ ਵੀ ਕਈ ਐਪਸ ਹੈਗੀਆਂ ਜਿਹਦੇ 'ਚ ਆਪਾਂ ਵੀਡੀਓ ਐਡਿਟ ਕਰ ਸਕਦੇ ਹਾਂ ਨਾ, ਪਰ ਮੈਨੂੰ ਐ ਵੀ ਮੈਨੂੰ ਮੱਥਾ ਫੋੜੀ ਕਰਨੀ ਪਊਗੀ ਨਾ ਉਸ ਐਪਸ ਦੇ ਨਾਲ ਵੀ ਸਾਰਾ ਕੁਛ ਦੁਬਾਰਾ ਤੋਂ, ਅਤੇ ਤਾਂ ਕਰਕੇ ਕਾਈਨ ਮਾਸਟਰ ਜਿਹੜਾ ਉਹਦਾ ਲੋਗੋ ਸ਼ੋਅ ਹੁੰਦਾ ਰਹਿੰਦਾ ਆਪਣੇ ਵਲੋਗਸ ਦੇ ਵਿੱਚ, ਅਤੇ ਉਹ ਮੈਨੂੰ ਜ਼ਿਆਦਾ ਮਤਲਬ ਬੈਸਟ ਨਹੀਂ ਲੱਗੀ ਅਤੇ ਮੈਨੂੰ ਵੀ ਐਨ ਲੱਗੀ ਸੀ ਬੈਸਟ, ਇਸ ਕਰਕੇ ਮੈਂ ਇਹ 'ਚ ਐਡੀਟਿੰਗ ਕਰਦੀ ਹਾਂ। ਪਰ ਕਹਿੰਦੇ ਨਾ ਜਿਵੇਂ ਜੱਟ ਜੁਗਾੜੀ ਹੁੰਦੇ ਆ, ਅਤੇ ਮੈਂ ਵੀ ਫਿਰ ਜਿਵੇਂ ਕਿ ਮੇਰੀ ਪੁਰਾਣੀ ਵੀਡੀਓ ਸੀਗੀ ਜਿਹੜੀ, ਉਸੇ ਦੇ ਵਿੱਚ ਹੀ ਮੈਂ ਫਿਰ ਉਸ ਨੂੰ ਡਿਲੀਟ ਕਰਕੇ ਉਸ ਦੇ ਵਿੱਚ ਹੀ ਨਵੀਂ ਵੀਡੀਓ ਐਡਿਟ ਕਰਕੇ ਪਾ ਰਹੀ ਹਾਂ। ਹਜੇ ਮੈਂ ਵੀ ਐਨ ਐਪ ਦਾ ਯੂਜ਼ ਕਰ ਰਹੀ ਹਾਂ, ਪਰ ਮੈਨੂੰ ਐਂ ਲੱਗਦਾ ਵੀ ਥੋੜ੍ਹਾ ਟਾਈਮ ਹੀ ਕੱਢੂਗਾ ਇਹ ਵੀ, ਫਿਰ ਮੈਨੂੰ ਕੋਈ ਨਾ ਕੋਈ ਪ੍ਰੋਬਲਮ ਆ ਜਾਣੀ ਆ। ਤਾਂ ਪਲੀਜ਼ ਅਗਰ ਤੁਹਾਨੂੰ ਇਸ ਬਾਰੇ ਨੌਲੇਜ ਹੈਗੀ ਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਸੀਂ ਵੀ ਐਨ ਐਪ ਯੂਜ਼ ਕਰਦੇ ਆ ਤਾਂ ਪਲੀਜ਼ ਮੇਰੀ ਪ੍ਰੋਬਲਮ ਸੋਲਵ ਜ਼ਰੂਰ ਕਰਿਓ, ਨਹੀਂ ਤਾਂ ਫਿਰ ਮੈਨੂੰ ਫਿਰ ਤੋਂ ਮੱਥਾ ਫੋੜੀ ਕਰਨੀ ਪੈਣੀ ਕਿਸੇ ਐਪ ਦੇ ਨਾਲ, ਹੈ ਨਾ, ਉਹਨੂੰ ਸਮਝਣਾ ਪੈਣਾ ਆ। ਵੈਸੇ ਮੈਂ ਡਾਊਨਲੋਡ ਕੀਤੀ ਸੀਗੀ YouTube create ਜਿਹੜੀ ਐਪ ਹੈ, ਕਿਉਂਕਿ ਬਹੁਤ ਟਾਈਮ ਪਹਿਲਾਂ ਮੈਨੂੰ ਮੈਂ ਜਿਵੇਂ ਕਿ ਫੇਸਬੁੱਕ 'ਤੇ ਵੀ ਵਲੋਗ ਪਾਉਂਦੀ ਸੀਗੀ ਕ੍ਰੀਏਟਰ ਸਟੂਡੀਓ ਦੇ ਦੁਆਰਾ, ਹੈ ਨਾ, ਅਤੇ ਉਹ ਵਾਲੀ ਐਪ 'ਚ ਵੀ ਮੈਨੂੰ ਕੋਈ ਐਵੇਂ ਪ੍ਰੋਬਲਮ ਆਉਣ ਲੱਗ ਗਈ। ਬਸ ਉਹ ਜਿਵੇਂ ਕ੍ਰੀਏਟਰ ਸਟੂਡੀਓ ਜਿਹੜਾ ਬੰਦ ਹੀ ਹੋ ਗਿਆ, ਅਤੇ ਉਸ ਤੋਂ ਬਾਅਦ ਫਿਰ ਮੈਂ ਫੇਸਬੁੱਕ 'ਤੇ ਆਪਦੇ ਵਲੋਗ ਪਾਉਣੇ ਸ਼ ਵੀ ਬੰਦ ਕਰਤੇ ਨਾ, ਪਹਿਲਾਂ ਮੈਂ ਪਾਉਂਦੀ ਹੁੰਦੀ ਸੀਗੀ। ਫਿਰ ਮੈਨੂੰ ਐਂ ਵੀ ਹੁਣ ਕਿਤੇ ਮੈਨੂੰ ਇਹ ਵੀ YouTube ਵਾਲੇ ਵੀ ਨਾ ਬੰਦ ਕਰਨੇ ਪੈ ਜਾਣ, ਅਤੇ ਕਿਉਂਕਿ ਮੈਨੂੰ ਮੇਰਾ ਹੱਥ ਵਧੀਆ ਵੀ ਐਨ 'ਤੇ ਜੁੜਿਆ, ਉਹ ਵੀ ਸੈੱਟ ਹੋਇਆ ਹੋਇਆ ਸੀਗਾ, ਇਸ ਦੇ ਨਾਲ ਮੈਂ ਵਧੀਆ ਐਡੀਟਿੰਗ ਕਰ ਲੈਂਦੀ ਸੀਗੀ, ਸੌਖਾ ਲੱਗਦਾ ਸੀ ਮੈਨੂੰ ਇਸ ਦੇ ਨਾਲ। ਚਲੋ ਜੀ, ਮੇਰੀ ਰਿਕੁਐਸਟ ਤੁਹਾਡੇ ਤੱਕ ਪਹੁੰਚ ਗਈ ਤਾਂ ਤੁਸੀਂ ਇਸ ਪ੍ਰੋਬਲਮ ਨੂੰ ਸੋਲਵ ਜ਼ਰੂਰ ਕਰੋਗੇ, ਮੈਂ ਆਸ਼ਾ ਕਰਦੀ ਹਾਂ ਜੀ। ਲਓ ਜੀ, ਆਪਾਂ ਸੌਦਾ ਪੱਤਾ ਸੰਭਾਲ ਲਿਆ ਅਤੇ ਆਹ ਜਿਹੜੀ ਤੁਹਾਨੂੰ ਪਤਾ ਹੀ ਆ ਪੁਰਾਣੀ ਫਰਿੱਜ ਹੈ ਜਿਹੜੀ ਆਪਾਂ ਸੌਦਾ ਰੱਖਣ ਵਾਸਤੇ ਯੂਜ਼ ਕੀਤੀ ਹੋਈ ਹੈ, ਅਤੇ ਇਸ ਵਿੱਚ ਮੈਂ ਇਹ ਨਿਊਜ਼ਪੇਪਰ ਵਿਛਾ ਰੱਖਿਆ ਸੀ ਪਹਿਲਾਂ ਵਾਲਾ, ਮੈਂ ਚੇਂਜ ਕਰਤਾ ਹੁਣ। ਇਸ ਵਿੱਚ ਅਸੀਂ ਸਾਰਾ ਜਿਵੇਂ ਉੱਪਰਲਾ ਹਿੱਸਾ, ਉਸ ਵਿੱਚ ਅਸੀਂ ਜਿਹੜਾ ਕਿ ਵਾਸ਼ਿੰਗ ਮਸ਼ੀਨ ਵਾਲਾ ਜਿਹੜਾ ਸਮਾਨ ਹੁੰਦਾ, ਵਾਸ਼ਿੰਗ ਵਾਲਾ ਜਿਹੜਾ ਹੋ ਗਿਆ ਨਾ ਸਮਾਨ, ਸਾਰਾ ਰੱਖ ਲਈਦਾ ਆ।
ਅਤੇ ਜਿਵੇਂ ਕਿ ਨਹਾਉਣ ਵਾਲਾ ਵਿਮ ਸਾਬਣ, ਕੱਪੜੇ ਧੋਣ ਵਾਲਾ ਹੋ ਗਿਆ, ਬਰੱਸ਼ ਵਗੈਰਾ ਹੋ ਜਾਂਦੇ ਜਿਹੜੇ ਹੈ ਨਾ, ਟੂਥਪੇਸਟ ਵਗੈਰਾ, ਉਹ ਸਾਰਾ ਸਮਾਨ ਜਿਹੜਾ ਆ ਉੱਪਰਲੇ ਰੱਖਣੇ 'ਚ ਰੱਖ ਲਈਦਾ ਅਤੇ ਥੱਲੇ ਰੱਖਣੇ 'ਚ ਜਿਵੇਂ ਕਿ ਜਿਹੜਾ ਸੌਦਾ ਐਕਸਟਰਾ ਹੁੰਦਾ ਸਾਰਾ ਰੱਖ ਲਈਦਾ। ਪਹਿਲਾਂ ਮੇਰੀ ਸਲਾਹ ਸੀ ਵੀ ਸਾਰੇ ਮੈਂ ਡੱਬਿਆਂ ਵਗੈਰਾ 'ਚ ਪਾ ਲੈਂਦੀ ਹਾਂ, ਫਿਰ ਮੈਂ ਕਿਹਾ ਜੀ ਨਹੀਂ, ਜਿਹੜਾ ਸੌਦਾ ਵਿੱਚ ਪਿਆ ਆ, ਜਿਵੇਂ ਕਿ ਨਮਕ ਮਿਰਚਾਂ ਵਗੈਰਾ ਪਈਆਂ, ਪਹਿਲਾਂ ਵਾਲਾ ਯੂਜ਼ ਕਰ ਲਈਏ। ਕਈ ਵਾਰ ਐਂ ਹੁੰਦਾ ਵੀ ਉਹ ਚੀਜ਼ ਪੁਰਾਣੀ ਦਿੱਤੀ ਹੁੰਦੀ ਹੈ ਨਾ, ਫਿਰ ਉਹ ਖਰਾਬ ਹੋਣ ਦਾ ਡਰ ਰਹਿੰਦਾ। ਜੇ ਉਹਦੇ ਵਿੱਚ ਆਪਾਂ ਨਵੀਂ ਪਾ ਲਾਂਗੇ ਤਾਂ ਉਹ ਵੀ ਜਿਵੇਂ ਖਰਾਬ ਹੋ ਜੂਗੀ। ਇਸ ਕਰਕੇ ਮੈਂ ਕਿਹਾ ਚਲੋ ਪਹਿਲਾਂ ਵਾਲੀਆਂ ਸਾਰੀਆਂ ਯੂਜ਼ ਕਰਕੇ ਖਾਲੀ ਹੋ ਗਏ ਜਦੋਂ ਉਦੋਂ ਪਾਉਂਗੀ। ਅਤੇ ਮੈਂ ਸਾਰਾ ਜਿਹੜਾ ਆ ਇੱਕ ਵਾਰੀ ਇਹਦੇ ਵਿੱਚ ਹੀ ਰੱਖ ਦਿੰਦੀ ਹਾਂ, ਫਰਿੱਜ ਦੇ ਵਿੱਚ ਹੀ, ਕਿਉਂਕਿ ਅਸੀਂ ਬਸ ਫਰਿੱਜ ਨੂੰ ਹੀ ਸੌਦਾ ਪੱਤਾ ਰੱਖਣ ਵਾਲੀ ਜਾਲੀ ਬਣਾ ਰੱਖਿਆ, ਇਸ ਵਿੱਚ ਰੱਖ ਲੈਂਦੇ ਹਾਂ। ਅਤੇ ਮੈਂ ਹੋਰ ਵੀ ਕਈਆਂ ਦੇ ਇਸ ਤਰ੍ਹਾਂ ਦੇਖਿਆ ਵੀ ਪੁਰਾਣੀ ਫਰਿੱਜ ਜਿਹੜੀ ਮਤਲਬ ਨਹੀਂ ਸੇਲ ਕੀਤੀ ਹੈ ਨਾ, ਅਤੇ ਉਹ ਇਸ ਤਰ੍ਹਾਂ ਸੌਦਾ ਰੱਖ ਲੈਂਦੇ ਆ ਵਿੱਚ। ਅਤੇ ਸਾਨੂੰ ਤਾਂ ਵਧੀਆ ਨਾਲ ਨਾ ਮਿੱਟੀ ਪਵੇ ਇਸ ਵਿੱਚ ਹੈ ਨਾ, ਨਾ ਕੋਈ ਚੀਜ਼ ਵੜੇ, ਜਿਵੇਂ ਚੂਹਾ ਵਗੈਰਾ ਵੀ ਹੋਵੇ ਤਾਂ ਉਹ ਵੀ ਨਹੀਂ ਵੜਦਾ। ਵਧੀਆ ਸੁੱਖ ਹੈ ਇਸ ਵਿੱਚ, ਢਕੀ ਰਹਿੰਦੀ, ਕਵਰ ਰਹਿੰਦੀ ਚੀਜ਼। ਅਤੇ ਖਲਾਰਾ ਹੁਣ ਮੈਂ ਸਾਰਾ ਸਾਂਭਣਾ ਸੀ, ਪਹਿਲਾਂ ਖਿਲਾਰ ਲਿਆ ਅਤੇ ਹੁਣ ਮੈਂ ਕਿਹਾ ਸਾਰਾ ਸਮਾਨ ਜਿਹੜਾ ਆ ਉਹ ਸਾਰਾ ਸਾਂਭ ਕੇ ਇੱਧਰ ਵਾਲਾ ਤਾਂ ਕੰਮ ਨਿਬੇੜਾਂ। ਅਤੇ ਬਾਹਰ ਜਿਹੜਾ ਬੱਦਲ ਗੱਜ ਰਹੇ ਸੀਗੇ ਫੁੱਲ, ਅਤੇ ਦੇਖੋ ਜੀ ਮੌਸਮ ਜਿਹੜਾ ਆ, ਬੱਦਲ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਨਾ, ਉੱਡਦੇ ਜੇ ਨੀਲੇ ਚਿੱਟੇ ਜਿਹੇ ਰੰਗ ਬੜੇ ਪਿਆਰੇ ਲੱਗ ਰਹੇ ਆ। ਅਤੇ ਹਵਾ ਵੀ ਵਾਹਵਾ ਚੱਲ ਰਹੀ ਆ ਠੰਡੀ ਠੰਡੀ, ਅਤੇ ਕਿਤੇ ਲੱਗਦਾ ਵੀ ਮੀਂਹ ਪੈ ਰਿਹਾ ਆ। ਆ ਦੇਖੋ ਬੱਦਲ ਕਿਹੋ ਜਿਹੇ ਬਣੇ ਹੋਏ ਆ। ਜਦੋਂ ਬੱਦਲ ਬਣ ਜਾਂਦੇ ਅਤੇ ਇੱਕ ਜਦੋਂ ਮੀਂਹ ਪੈ ਕੇ ਹਟਦਾ। ਆ ਫੁੱਲ ਖਿੜ ਗਿਆ ਬੇਲ ਦੇ ਚਿੱਟੇ ਰੰਗ ਦਾ। ਅੱਜ
ਬੱਦਲ ਪੂਰਾ ਗੱਜ ਰਿਹਾ, ਦੇਖੋ ਆਉਂਦਾ ਹੈ ਕਿ ਨਹੀਂ। ਤੇ ਇੱਧਰ ਪੂਰੇ ਬੱਦਲ ਬਣੇ ਹੋਏ ਆ, ਕਿਤੇ ਮੀਂਹ ਪੈ ਰਿਹਾ। ਲੋ ਜੀ, ਤਿੰਨ ਵੱਜ ਕੇ ਦੋ ਮਿੰਟਾਂ ਤੇ ਮੀਂਹ ਹੋ ਗਿਆ ਸ਼ੁਰੂ। ਮੰਮੀ ਕਹਿੰਦੇ ਰੋਜ਼ ਹੀ ਆ ਜਾਂਦਾ ਹੁਣ ਤਾਂ। ਮੈਂ ਕਿਹਾ ਦੇਖਿਆ, ਗਰਮੀ ਦੇ ਵਿੱਚ ਸੱਦਦੇ ਸੀ ਵੀ ਆ ਜਾ ਆ ਜਾ, ਹੁਣ ਕਹਿੰਦੇ ਰੋਜ਼ ਹੀ ਆ ਜਾਂਦਾ। ਹੁਣ ਦੇਖਦੇ ਕਿੰਨਾ ਚਿਰ ਵਰਦਾ। ਚਲੋ ਦਿਨ ਤਾਂ ਠੰਡੇ ਰਹਿੰਦੇ ਇੰਨੇ ਨਾਲ। ਇਹ ਕਿ ਜਿਹੜੇ ਰੱਬ ਅੱਗੇ ਅਰਦਾਸਾਂ ਕੀਤੀਆਂ ਸੀ ਨਾ ਮੀਂਹ ਵਾਸਤੇ, ਉਹ ਥੋੜ੍ਹੀਆਂ ਜਿਹੀਆਂ ਲੇਟ ਪਹੁੰਚੀਆਂ, ਕਿਉਂਕਿ ਰਾਹ 'ਚ ਨੈੱਟ ਖਰਾਬ ਸੀਗਾ ਅਤੇ ਇਸ ਕਰਕੇ ਸਾਉਣ ਦੇ ਵਿੱਚ ਤਾਂ ਇੰਨਾ ਆਇਆ ਨਹੀਂ। ਅਤੇ ਹੁਣ ਭਾਦੋ ਦੇ ਵਿੱਚ ਮੀਂਹ ਲਗਾਤਾਰ ਤਿੰਨ ਦਿਨ ਹੋ ਗਏ ਪੈਂਦੇ ਨੂੰ, ਅਤੇ ਹਜੇ ਤਾਂ ਚਲੋ ਘੱਟ ਹੈ, ਇੰਨਾ ਨਹੀਂ ਗਾ, ਪਰ ਬਹੁਤ ਪਊਗਾ, ਪਊਗਾ ਨਾ ਮੀਂਹ ਬਹੁਤ। ਉਹ ਪੂਰਾ ਪੈ ਰਿਹਾ। ਇਹ ਜੀ ਬੀਬੀ ਇਹਦੇ ਲੋ ਬੱਚਿਆਂ ਨੂੰ ਕਹਿੰਦੀ ਵੀ ਘਰੇ ਬੈਠਿਆ ਕਰੋ, ਮੀਂਹ ਆ ਲੋ। ਨਿਆਣੇ ਤਾਂ ਬਹਾਨੇ ਭਾਲਦੇ ਆ ਹਨਾ, ਨਾ ਆਉਣ ਦੇ ਹਨਾ। ਬੱਚਿਆਂ ਕੋਲੇ ਬਹੁਤ ਐਕਸਕਿਊਜ਼ ਹੁੰਦੇ ਆ।
मुझे मैम मैं इसके मारती हूँ या मुझे मारने लग जाती है।
ਡੰਡਾ ਉਠਾ ਕੇ ਮਾਰਤੀ ਨਾ ਬਈ, ਛੋਟੀ ਭੈਣ ਹੈ, ਮਾਰਿਆ ਨਾ ਕਰੋ।
मैम मैंने मेरे दो चार बार थप्पड़ मारे।
मैम, आपका डंडा बड़ा होता है ना, इसने पकड़ लिया और मैंने भी पकड़ लिया, मैंने खींचा और इसने छोड़ दिया।
ਲੱਗ ਗਿਆ ਮੱਥੇ 'ਚ ਲੱਗ ਗਿਆ। ਚਲੋ ਕਰੋ ਸ਼ੁਰੂ।
ਕਿਉਂ ਅੱਜ ਕਿਵੇਂ ਲੇਟ ਹੋ ਗਏ?
ਤੁਸੀਂ ਪਹਿਲਾਂ ਆ ਗਏ, ਮੈਂ ਲੇਟ ਨਹੀਂ ਹੋਈ। ਬਾਹਰ ਦੀ ਹਵਾ ਵੀ ਲਈਏ। ਹਾਂ, ਠੰਡੀ ਠੰਡੀ ਹਵਾ ਆਊਗੀ, ਲੁੱਕ ਬਾਹਰ ਦਾ ਵਧੀਆ ਲੱਗੂਗਾ। ਬੱਦਲ ਤਾਂ ਅਜੇ ਵੀ ਬਣੇ ਹੋਏ ਆ। ਪੂਰਾ ਪਾਣੀ ਖੜ ਗਿਆ ਗਲੀ ਦੇ ਵਿੱਚ, ਦੋ ਤਿੰਨਾਂ ਦਿਨਾਂ ਦਾ ਪਾਣੀ ਇਕੱਠਾ ਹੋਈ ਜਾਂਦਾ ਇੱਥੇ, ਚਿੱਕੜ ਹੀ ਚਿੱਕੜ ਹੋਇਆ ਪਿਆ। ਲਓ ਜੀ, ਇਹ ਸੂਟ ਜਿਹੜਾ ਆਪਾਂ ਪੇਂਟ ਕਰ ਰਹੇ ਸੀਗੇ ਹੋ ਗਿਆ ਤਿਆਰ ਬਿਲਕੁਲ ਇਸ ਤਰ੍ਹਾਂ। ਇਹ ਵਾਲਾ ਜਿਹੜਾ ਫੁੱਲ ਹੈ ਇੱਧਰ ਕੋਰਨਰ ਚੋਂ ਆ, ਇੱਧਰ ਚਾਕਾ ਔਰ ਘੇਰੇ ਵਾਲੀ ਸਾਈਡ 'ਚੋਂ ਇੱਧਰ ਕੋਰਨਰ 'ਚ ਤਿਆਰ ਕੀਤਾ ਇਸ ਤਰ੍ਹਾਂ। ਤੇ ਆਹ ਵਾਲਾ ਜਿਹੜਾ ਆ ਇਹ ਗਲੇ ਦੇ ਕੋਲ ਜਾਂਦਾ ਹੈ, ਇੱਧਰ ਗਲੇ ਵਾਲੀ ਸਾਈਡ। ਇਸ ਤਰ੍ਹਾਂ ਦਾ ਲੁੱਕ ਆ ਰਿਹਾ ਆ। ਇਹ ਹੁਣ ਮੀਂਹ ਪੈਂਦਾ ਕਰਕੇ ਲਾਈਟ ਚਲੇਗੀ, ਫਿਰ ਇਸ ਨੂੰ ਉਲਟਾ ਕਰਕੇ ਇਸ 'ਤੇ ਕਰ ਦਾਂਗੇ ਪ੍ਰੈਸ ਤੇ ਫਿਰ ਵਧੀਆ ਇਹਦੀ ਸ਼ਾਈਨ ਆ ਜਾਊਗੀ। ਜੇ ਹੋਰ ਇਹ 'ਚ ਗੈਟਅਪ ਦੇਣਾ ਤੇ ਆਪਾਂ ਇੱਥੇ ਥ੍ਰੀ ਡੀ ਦਾ ਯੂਜ਼ ਕਰ ਲਾਂਗੇ, ਸ਼ਾਈਨ ਵਾਲੀ ਦਾ, ਬਹੁਤ ਵਧੀਆ ਤਿਆਰ ਹੋ ਜਾਊਗਾ। ਜਸਟ ਇਹਨੂੰ ਹੁਣ ਪੇਂਟ ਕਰਕੇ ਸੁੱਕਣ ਵਾਸਤੇ ਰੱਖਤਾ ਆ ਜੀ। ਤੇ ਲਾਈਟ ਚਲੇ ਗਈ ਕਿਉਂਕਿ ਮੀਂਹ ਆ ਰਿਹਾ ਸੀ, ਘੰਟਾ ਮੀਂਹ ਪੈ ਗਿਆ ਆ। ਤੇ ਉਸ ਤੋਂ ਬਾਅਦ ਜਦੋਂ ਲਾਈਟ ਆ ਗਈ ਇਹਨੂੰ ਕਰ ਦੂੰਗੀ ਪ੍ਰੈਸ, ਵਧੀਆ ਹੋ ਜਾਊਗਾ ਜੀ। ਤੇ ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਇੱਥੇ ਕਰ ਕਰ ਰਹੇ ਹਾਂ ਜੀ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਜਿਹਾ ਇਹ ਵਾਲਾ ਸੂਟ ਤਿਆਰ ਹੋ ਗਿਆ ਜੀ। ਤੇ ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।